ਸਰਦੀਆਂ ਵਿੱਚ ਬਹੁਤ ਕਾਮਨ ਹੈ ਸ਼ੂਗਰ ਦੇ ਡੇਲੀ ਸਾਡੇ ਕੋਲ ਪੇਸ਼ੈਂਟਸ ਆਉਂਦੇ ਹੈ, ਜਿਵੇਂ ਉਹ ਹੀਟਰ ਦੇ ਨੇੜੇ ਆਪਣੇ ਪੈਰ ਲੈ ਕੇ ਜਾਂਦੇ ਆ ਜਾਂ ਫਿਰ ਅੱਗ ਬਾਲ ਕੇ ਸੇਕ ਲੈ ਰਹੇ ਹੁੰਦੇ ਆ ਤੇ ਉਹਨਾਂ ਨੂੰ ਪਤਾ ਨਹੀਂ ਚੱਲਦਾ ਤੇ ਉਹਨਾਂ ਦੇ ਪੈਰਾਂ ਵਿੱਚ ਬਰਨ ਹੋ ਜਾਂਦੇ ਹੈ। ਇਹਦਾ ਰੀਜ਼ਨ ਹੈ ਕਿ ਉਹਨਾਂ ਦੇ ਪੈਰਾਂ ਵਿੱਚ ਸੈਂਸੇਸ਼ਨ ਜਿਹੜੀ ਹੈ ਉਹ ਚਲੀ ਜਾਂਦੀ ਹੈ, ਜਿਹਨੂੰ ਅਸੀਂ ਨਿਊਰੋਪੈਥੀ ਕਹਿੰਦੇ ਆ। ਜੇ ਕਿਸੇ ਦੇ ਬਰਨ ਹੋ ਜਾਏ, ਜਿਹੜਾ ਉਹਦਾ ਫਰਸਟ ਏਡ ਹੈਗਾ, ਸਭ ਤੋਂ ਪਹਿਲਾਂ ਉਹਨੂੰ running water, running tap water ਦੇ ਅੰਡਰ 15 ਮਿੰਟ ਰੱਖਣਾ ਚਾਹੀਦਾ ਹੈ। ਪਾਣੀ ਜ਼ਿਆਦਾ ਠੰਡਾ ਜਾਂ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਨਾਰਮਲ ਟੈਂਪਰੇਚਰ ਦਾ ਰਨਿੰਗ ਵਾਟਰ, ਉਹਦੇ ਥੱਲੇ ਹੱਥ ਜਾਂ ਪੈਰ ਨੂੰ ਰੱਖਣਾ ਚਾਹੀਦਾ ਹੈ। ਇਹਦੇ ਨਾਲ ਜਿਹੜੀ ਡੈਮੇਜ ਹੈ ਕਾਫੀ ਘੱਟ ਜਾਂਦੀ ਹੈ। ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਲਗਾਉਣੀ ਚਾਹੀਦੀ, ਜਿਵੇਂ ਕਿ ਟੁੱਥਪੇਸਟ। ਬੜੀ ਕਾਮਨ ਅਸੀਂ ਦੇਖਦੇ ਹਾਂ ਕਿ ਲੋਕ ਉੱਥੇ ਟੁੱਥਪੇਸਟ ਲਗਾ ਦਿੰਦੇ ਹੈ, ਕੋਈ ਮਹਿੰਦੀ ਲਗਾ ਦਿੰਦਾ, ਕੋਈ ਕੁਛ ਹੋਰ ਲਗਾ ਦਿੰਦਾ। ਇਹ ਜਿਹੀਆਂ ਕੋਈ ਵੀ ਚੀਜ਼ ਨਹੀਂ ਲਗਵਾਉਣੀ ਚਾਹੀਦੀ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਸਟ੍ਰਿਕਟਲੀ ਚਾਈਨਾ ਡੋਰ ਨੂੰ ਯੂਜ਼ ਨਹੀਂ ਕਰਨਾ ਚਾਹੀਦਾ। We should make a pledge that we will not use China door. And ਜੇ ਬਾਈ ਚਾਂਸ ਕਿਸੇ ਦੇ ਇਸ ਤਰ੍ਹਾਂ ਦੀ ਇੰਜਰੀ ਹੋ ਜਾਂਦੀ ਹੈ, ਸਭ ਤੋਂ ਪਹਿਲਾਂ ਪ੍ਰੈਸ਼ਰ ਦੇ ਕੇ ਬਲੀਡਿੰਗ ਨੂੰ ਬੰਦ ਕਰਨ ਲਈ ਉਸ 'ਤੇ ਟਾਈਟ ਬੈਂਡੇਜ ਬੰਨ੍ਹ ਦੇਣੀ ਚਾਹੀਦੀ ਹੈ ਤੇ ਇਮੀਡੀਏਟਲੀ ਉਹਨੂੰ ਹਸਪੀਟਲ ਲੈ ਕੇ ਆਉਣਾ ਚਾਹੀਦਾ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਹੈਲਥ Charcha ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਅਸੀਂ ਤੁਹਾਡੀ ਗੱਲਬਾਤ ਕਰਾਉਣ ਜਾ ਰਹੇ ਹਾਂ SPS hospital ਦੇ ਡਾਕਟਰ ਈਸ਼ ਗਰਗ ਜੀ ਨੂੰ, ਜੋ ਪਲਾਸਟਿਕ ਸਰਜਨ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
Thank you. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਈਸ਼ ਕੁਮਾਰ ਗਰਗ ਹੈ। मैं SPS hospital Ludhiana में ਸੀਨੀਅਰ ਕੰਸਲਟੈਂਟ ਪਲਾਸਟਿਕ ਸਰਜਨ हूँ और thank you.
Doctor ਸਾਹਿਬ, ਅੱਜ ਕੱਲ੍ਹ ਸਰਦੀਆਂ ਚੱਲ ਰਹੀਆਂ, ਤੁਹਾਨੂੰ ਪਤਾ ਜੀ, ਜਿਵੇਂ ਸਰਦੀਆਂ 'ਚ ਕਈ ਵਾਰੀ ਧੂਣੀ ਲਾ ਕੇ ਅੱਗ ਸੇਕਦੇ ਨੇ। ਜੇ ਇਸ ਤਰ੍ਹਾਂ ਕਿਸੇ ਕਾਰਨ ਕੋ ਬਰਨ ਹੋ ਜਾਵੇ, ਜਲ ਜਾਵੇ, ਤਾਂ ਕੀ ਕਰਨਾ ਚਾਹੀਦਾ ਜੀ?
ਹਾਂਜੀ, ਸਰਦੀਆਂ ਵਿੱਚ ਬਹੁਤ ਕਾਮਨ ਹੈ ਸ਼ੂਗਰ ਦੇ ਡੇਲੀ ਸਾਡੇ ਕੋਲ ਪੇਸ਼ੈਂਟਸ ਆਉਂਦੇ ਹੈ, ਜਿਵੇਂ ਉਹ ਹੀਟਰ ਦੇ ਨੇੜੇ ਆਪਣੇ ਪੈਰ ਲੈ ਕੇ ਜਾਂਦੇ ਆ ਜਾਂ ਫਿਰ ਅੱਗ ਬਾਲ ਕੇ ਸੇਕ ਲੈ ਰਹੇ ਹੁੰਦੇ ਆ ਤੇ ਉਹਨਾਂ ਨੂੰ ਪਤਾ ਨਹੀਂ ਚੱਲਦਾ ਤੇ ਉਹਨਾਂ ਦੇ ਪੈਰਾਂ ਵਿੱਚ ਬਰਨ ਹੋ ਜਾਂਦੇ ਹੈ। ਇਹਦਾ ਰੀਜ਼ਨ ਹੈ ਕਿ ਉਹਨਾਂ ਦੇ ਪੈਰਾਂ ਵਿੱਚ ਸੈਂਸੇਸ਼ਨ ਜਿਹੜੀ ਹੈ ਉਹ ਚਲੀ ਜਾਂਦੀ ਹੈ, ਜਿਹਨੂੰ ਅਸੀਂ ਨਿਊਰੋਪੈਥੀ ਕਹਿੰਦੇ ਆ, ਤੇ ਉਹਨਾਂ ਨੂੰ ਠੰਡੇ ਗਰਮ ਦਾ ਅਹਿਸਾਸ ਨਹੀਂ ਹੁੰਦਾ ਤੇ ਉਹ ਬਰਨਸ ਦੇ ਨਾਲ, ਬਲਿਸਟਰਸ ਦੇ ਨਾਲ ਸਾਡੇ ਕੋਲ ਆਉਂਦੇ ਨੇ। ਜੇ ਕਿਸੇ ਪੇਸ਼ੈਂਟ ਦੇ ਇੱਦਾਂ ਬਰਨ ਜਾਂ ਬਲਿਸਟਰ ਹੋ ਜਾਏ, ਉਹਨੂੰ ਪਹਿਲਾਂ ਅੱਛੀ ਤਰ੍ਹਾਂ ਉਹਨੂੰ ਕਲੀਨ ਕਰਕੇ ਇੱਕ ਸਾਫ਼ ਕਾਟਨ ਬੈਂਡੇਜ ਬੰਨ੍ਹ ਲੈਣੀ ਚਾਹੀਦੀ ਹੈ ਤੇ ਤੁਰੰਤ ਹਸਪੀਟਲ ਆ ਕੇ ਦਿਖਾਉਣਾ ਚਾਹੀਦਾ ਹੈ ਤਾਂ ਕਿ ਫਰਦਰ ਡੈਮੇਜ ਪ੍ਰੀਵੈਂਟ ਕੀਤੀ ਜਾ ਸਕੇ। ਅਸੀਂ ਇਹ ਜਿਹੇ ਪੇਸ਼ੈਂਟ ਦੇ ਬਲਿਸਟਰਸ ਨੂੰ ਰਪਚਰ ਕਰਕੇ ਉਹਨੂੰ ਐਂਟੀਸੈਪਟਿਕ ਨਾਲ ਕਲੀਨ ਕਰਕੇ ਰੈਗੂਲਰ ਡਰੈਸਿੰਗ ਕਰਦੇ ਹਾਂ, ਨਾਲ ਪੇਸ਼ੈਂਟ ਨੂੰ ਐਂਟੀਬਾਇਓਟਿਕਸ, ਐਨਲਜੈਸਿਕਸ ਐਟਸੈਟਰਾ ਟਰੀਟਮੈਂਟ ਦਿੰਦੇ ਹਾਂ, ਨਾਲ ਉਹਦੀ ਸ਼ੂਗਰ ਦੀ ਮੋਨੀਟਰਿੰਗ ਕਰਦੇ ਹਾਂ ਤਾਂ ਕਿ ਪੈਰ ਜਿਹੜਾ ਹੈ ਉਹ ਅੱਗੇ ਖਰਾਬ ਨਾ ਹੋਵੇ ਤੇ ਜਲਦੀ ਤੋਂ ਜਲਦੀ ਉਹਦੀ ਰਿਕਵਰੀ ਹੋ ਜਾਏ।
ਡਾਕਟਰ ਸਾਹਿਬ, ਜਿਵੇਂ ਇਸ ਤਰ੍ਹਾਂ ਤੁਸੀਂ ਦੇਖਦੇ ਹੋ ਜਿਵੇਂ ਇਸ ਤਰ੍ਹਾਂ ਕੋਈ ਜਲ ਜਾਵੇ, ਕੋਈ ਚੀਜ਼ ਆਪਣੇ ਉੱਤੇ ਪੈ ਜਾਵੇ ਤੇ ਉਹਨੂੰ ਆਪਾਂ ਕਿਸ ਤਰ੍ਹਾਂ, ਕੋਈ ਉਹਨੂੰ ਗਰਮ ਪਾਣੀ ਪਾਉਂਦਾ, ਕੋਈ ਠੰਡਾ, ਕੀ ਕਿਹੜਾ ਕਿਸ ਤਰ੍ਹਾਂ ਕਰਨਾ ਚਾਹੀਦਾ?
ਜੇ ਕਿਸੇ ਦੇ ਬਰਨ ਹੋ ਜਾਏ, ਜਿਹੜਾ ਉਹਦਾ ਫਰਸਟ ਏਡ ਹੈਗਾ, ਸਭ ਤੋਂ ਪਹਿਲਾਂ ਉਹਨੂੰ running water, running tap water ਦੇ ਅੰਦਰ ਅੰਡਰ 15 ਮਿੰਟ ਰੱਖਣਾ ਚਾਹੀਦਾ ਹੈ। ਪਾਣੀ ਜ਼ਿਆਦਾ ਠੰਡਾ ਜਾਂ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਨਾਰਮਲ ਟੈਂਪਰੇਚਰ ਦਾ ਰਨਿੰਗ ਵਾਟਰ ਉਹਦੇ ਥੱਲੇ ਹੱਥ ਜਾਂ ਪੈਰ ਨੂੰ ਰੱਖਣਾ ਚਾਹੀਦਾ ਹੈ। ਇਹਦੇ ਨਾਲ ਜਿਹੜੀ ਡੈਮੇਜ ਹੈ ਕਾਫੀ ਘੱਟ ਜਾਂਦੀ ਹੈ। ਫਿਰ ਉਸ ਦੇ ਉੱਤੇ ਕੋਈ ਵੀ ਘਰੇ ਕੋਈ ਵੀ ਆਇੰਟਮੈਂਟ ਜਿਹੜੀ ਪਈ ਹੋਵੇ, ਜਿਵੇਂ ਕਿ ਸੋਫਰਾਮਾਈਸਿਨ ਆਇੰਟਮੈਂਟ, ਨਿਓਸਪੋਰਿਨ ਜਾਂ ਬਰਨੋਲ ਆਇੰਟਮੈਂਟ, ਉਹ ਅਪਲਾਈ ਕਰਨੀ ਚਾਹੀਦੀ ਹੈ ਅਤੇ ਸਾਫ਼ ਕੱਪੜਾ ਜਾਂ ਬੈਂਡੇਜ ਉਹਦੇ ਉੱਤੇ ਬੰਨ੍ਹ ਦੇਣੀ ਚਾਹੀਦੀ ਹੈ। ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਲਗਾਉਣੀ ਚਾਹੀਦੀ, ਜਿਵੇਂ ਕਿ ਟੁੱਥਪੇਸਟ। ਬੜੀ ਕਾਮਨ ਅਸੀਂ ਦੇਖਦੇ ਹਾਂ ਕਿ ਲੋਕ ਉੱਤੇ ਟੁੱਥਪੇਸਟ ਲਗਾ ਦਿੰਦੇ ਹੈ, ਕੋਈ ਮਹਿੰਦੀ ਲਗਾ ਦਿੰਦਾ, ਕੋਈ ਕੁਝ ਹੋਰ ਲਗਾ ਦਿੰਦਾ। ਇਹ ਜਿਹੀਆਂ ਕੋਈ ਵੀ ਚੀਜ਼ ਨਹੀਂ ਲਗਵਾਉਣੀ ਚਾਹੀਦੀ।
ਡਾਕਟਰ ਸਾਹਿਬ, ਇੱਕ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਚਾਈਨਾ ਡੋਰ ਕਰਕੇ ਕਾਫੀ ਹੈ ਨਾ ਦਿੱਕਤਾਂ ਆ ਰਹੀਆਂ ਵਾ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜੇ ਚਾਈਨਾ ਡੋਰ ਨਾਲ ਕੱਟਿਆ ਜਾਵੇ ਤਾਂ ਕੀ ਕਰਨਾ?
ਹਾਂਜੀ ਹਾਂ, ਬਹੁਤ ਹੀ ਅੱਛਾ ਟੌਪਿਕ ਤੁਸੀਂ ਛੇੜਿਆ ਹੈਗਾ। ਚਾਈਨਾ ਡੋਰ ਨਾਲ ਸਾਡੇ ਕੋਲ ਡੇਲੀ ਕੱਟੇ ਹੋਏ ਮਰੀਜ਼ ਆਉਂਦੇ ਹੈਗੇ ਨੇ। ਆਹ ਡੋਰ ਹਾਲਾਂਕਿ ਬੈਨਡ ਹੈਗੀ ਹੈ, ਫਿਰ ਵੀ ਆ ਕਿਸੇ ਨਾ ਕਿਸੇ ਲੈਵਲ ਤੇ ਯੂਜ਼ ਹੋ ਰਹੀ ਹੈ ਤੇ ਅਸੀਂ ਦੇਖਦੇ ਹੈਗੇ ਕਿ ਜਿਹੜੇ ਰਾਹਗੀਰ ਸਾਈਕਲ ਜਾਂ ਮੋਟਰਸਾਈਕਲ ਤੇ ਜਾ ਰਹੇ ਹੁੰਦੇ ਨੇ, ਨਾਰਮਲ ਆਪਣਾ ਕੰਮਕਾਜ ਕਰ ਰਹੇ ਹੁੰਦੇ ਨੇ, ਡੋਰ ਕਰਕੇ ਉਹਨਾਂ ਦੀ ਕਿਸੇ ਦੀ ਗਰਦਨ, ਕਿਸੇ ਦਾ ਹੱਥ ਕੱਟ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਸਟ੍ਰਿਕਟਲੀ ਚਾਈਨਾ ਡੋਰ ਨੂੰ ਯੂਜ਼ ਨਹੀਂ ਕਰਨਾ ਚਾਹੀਦਾ। We should make a pledge that we will not use China door. And ਜੇ ਬਾਈ ਚਾਂਸ ਕਿਸੇ ਦੇ ਇਸ ਤਰ੍ਹਾਂ ਦੀ ਇੰਜਰੀ ਹੋ ਜਾਂਦੀ ਹੈ, ਸਭ ਤੋਂ ਪਹਿਲਾਂ ਪ੍ਰੈਸ਼ਰ ਦੇ ਕੇ ਬਲੀਡਿੰਗ ਨੂੰ ਬੰਦ ਕਰਨ ਲਈ ਉਸ ਤੇ ਟਾਈਟ ਬੈਂਡੇਜ ਬੰਨ੍ਹ ਦੇਣੀ ਚਾਹੀਦੀ ਹੈ ਤੇ ਇਮੀਡੀਏਟਲੀ ਉਹਨੂੰ ਹਸਪੀਟਲ ਲੈ ਕੇ ਆਉਣਾ ਚਾਹੀਦਾ ਹੈ। ਜਿਵੇਂ ਹੈਂਡ ਇੰਜਰੀਜ਼ ਵਿੱਚ ਅਸੀਂ ਵੂੰਡਸ ਨੂੰ ਐਕਸਪਲੋਰ ਕਰਕੇ ਦੇਖਦੇ ਹਾਂ, ਜੇ ਕੋਈ ਅੰਡਰਲਾਈਂਗ ਟੈਂਡਨ ਜਾਂ ਨਰਵ ਇੰਜਰੀ ਹੋਵੇ, ਯਾਨੀ ਕਿ ਹੱਥ ਦੀਆਂ ਨਸਾਂ ਕੱਟੀਆਂ ਜਾਣ, ਉਹਨਾਂ ਨੂੰ ਅਸੀਂ ਰਿਪੇਅਰ ਕਰਦੇ ਹਾਂ ਤੇ ਫਿਰ ਸਟਿਚਸ ਲਗਾ ਕੇ, ਟਾਂਕੇ ਲਗਾ ਕੇ ਉਹਨੂੰ ਬਿਲਕੁਲ ਪਹਿਲਾਂ ਦੀ ਤਰ੍ਹਾਂ ਬਣਾ ਦਿੱਤਾ ਜਾਂਦਾ ਹੈ। ਸਿਮਿਲਰਲੀ ਜੇ ਕਿਸੇ ਦੇ ਗਰਦਨ ਤੇ, ਫੇਸ ਤੇ ਕੋਈ ਕੱਟ ਲੱਗ ਜੇ, ਉਸ ਤੇ ਵੀ ਅਸੀਂ ਪਲਾਸਟਿਕ ਸਰਜਰੀ ਰਿਪੇਅਰ ਕਰਕੇ ਉਹਨੂੰ ਬਿਲਕੁਲ ਪਹਿਲੇ ਵਰਗਾ ਬਣਾ ਦਿੰਦੇ ਹਾਂ ਤਾਂ ਕਿ ਕੋਈ ਨਿਸ਼ਾਨ ਵਗੈਰਾ ਨਾ ਰਵੇ ਤੇ ਕੋਈ ਫੰਕਸ਼ਨਲ ਡਿਫਾਰਮਿਟੀ ਵੀ ਨਾ ਆਵੇ।
ਅੱਜ ਤੁਹਾਨੂੰ ਅਸੀਂ ਡਾਕਟਰ ਈਸ਼ ਗਰਗ ਜੀ ਨਾਲ ਮਿਲਾਇਆ ਵਾ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਵੀ ਕਿਸ ਤਰ੍ਹਾਂ ਜੇ ਕੋਈ ਇਸ ਤਰ੍ਹਾਂ ਕੱਟਿਆ ਜਾਵੇ ਜਾਂ ਕੋਈ ਜਲ ਜਾਵੇ ਤਾਂ ਉਹਦੇ ਕਿਸ ਤਰ੍ਹਾਂ ਪ੍ਰੀਕਾਸ਼ਨ ਲੈਣੇ ਚਾਹੀਦੇ ਨੇ। ਤੇ ਅਗਲੇ ਅਸੀਂ ਹਫਤੇ ਤੁਹਾਨੂੰ ਕਿਸੇ ਹੋਰ ਡਾਕਟਰ ਨਾਲ ਹੋਰ ਟੌਪਿਕ ਤੇ ਮਿਲਾਵਾਂਗੇ। ਸਭ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।